ਦੋਸਤੋ, ਅੱਜ ਵਾਲੀ ਵੀਡੀਓ ਇਸ ਵੇਲੇ ਬਣਾਉਣ ਦਾ ਸਾਡਾ ਇੱਕੋ ਇੱਕ ਮਕਸਦ ਸੀਗਾ, ਕਿਉਂਕਿ ਸਾਡੀ ਨਾ ਅੱਜ ਬਾਂਗਾਂ ਨੇ ਬਹੁਤ ਵੱਡੀ ਹੈਲਪ ਕੀਤੀ ਆ। ਕਿ ਸਾਡਾ ਨਾ ਮੋਟਰਸਾਈਕਲ ਅਸੀਂ ਜਗਰਾਉਂ ਮੰਡੀ ਤੋਂ ਆਉਂਦੇ ਸੀਗੇ ਤੇ ਸਾਡੇ ਮੋਟਰਸਾਈਕਲ ਦੀ ਚੈਨ ਨਾ ਅ, ਅੜੀ ਨਿਕਲ ਗਈ ਸੀ ਇਹਦੀ ਆਉਂਦੇ ਦੀ, ਤੇ ਇਹ ਕੁਦਰਤੀ ਸਾਨੂੰ ਆਪਣੇ ਜਿਹੜੀ ਬਾਘੇ ਪੁਰਾਣੇ ਤੋਂ ਸ- ਅ, ਮੋਗੇ ਨੂੰ ਸੜਕ ਜਾਂਦੀ ਆ, ਸਿੰਘ ਵਾਲਾ ਪਿੰਡ ਦੇ ਨਾਲ ਨਾ ਭਿਆਣਾ ਗਊਸ਼ਾਲਾ ਪੈਂਦੀ ਆ, ਤੇ ਉੱਥੇ ਬਾਈ ਸੇਵਾਦਾਰ ਆ, ਗਊਸ਼ਾਲਾ ਦੇ ਵਿੱਚੋਂ ਸੇਵਾ ਕਰਕੇ ਇਹ ਆਪਦੇ ਘਰ ਨੂੰ ਜਾਂਦੇ ਸੀਗੇ। ਯਾਨੀ ਕਿ ਤਕਰੀਬਨ ਅ, ਕਿੰਨੇ ਕੁ ਦਾ ਟਾਈਮ ਸੀਗਾ ਬਾਈ ਆਪਣਾ?
ਸਾਢੇ ਅੱਠ ਨੌ ਦਾ ਟਾਈਮ।
ਅ, ਸਾਢੇ ਅ, ਸਾਢੇ ਅੱਠ ਨੌ ਵਜੇ ਦਾ ਟਾਈਮ ਬਾਈ ਅ, ਜਾਂਦੇ ਸੀਗੇ, ਆਪਦੇ ਘਰਾਂ ਨੂੰ ਚੱਲੇ ਸੀਗੇ। ਤੇ ਉੱਥੇ ਜਦੋਂ ਅਸੀਂ ਸੜਕ ਤੋਂ ਮੋਟਰਸਾਈਕਲ ਹੀ ਤੋਰੀ ਆਉਂਦੇ ਸੀਗੇ ਤੇ ਬਾਂਗਾਂ ਨੇ ਸਾਨੂੰ ਰਾਹ ਦੇ ਵਿੱਚ ਪੁੱਛਿਆ ਬਈ ਕੀ ਕਾਰਨ ਹੋ ਗਿਆ। ਬਈ ਅਸੀਂ ਉੱਥੇ ਬਾਂਗਾਂ ਨੂੰ ਦੱਸਿਆ ਬਈ ਸਾਡੇ ਐਂ ਕਰਕੇ ਅਸੀਂ ਮੰਡੀ ਤੋਂ ਆਏ ਸੀਗੇ ਜਗਰਾਵਾਂ ਤੋਂ, ਚੈਨ ਆ ਜਿਹੜੀ ਇਹ ਟੁੱਟ ਗਈ ਸੀਗੀ। ਤੇ ਬਾਈ ਕਹਿੰਦੇ ਨਾ ਆਜੋ ਅਸੀਂ ਤੁਹਾਡੀ ਹੈਲਪ ਕਰ ਦਿੰਦੇ ਆ, ਬਈ ਅਸੀਂ ਇੱਥੇ ਕਰ ਦਿੰਦੇ ਹੁੰਦੇ ਆ ਹੈਲਪ, ਜੇ ਕੋਈ ਸਾਡੇ ਨਾ ਇੱਥੇ ਦੋ ਚਾਰ ਕਿਲੋਮੀਟਰ ਦੇ ਟੋਟੇ ਦੇ ਵਿੱਚ ਕੋਈ ਵੀ ਕਿਸੇ ਬੰਦੇ ਨੂੰ ਕੋਈ ਮੁਸੀਬਤ ਆ ਜਾਂਦੀ ਆ ਤਾਂ ਅਸੀਂ ਸਾਡੇ ਕੋਲੇ ਆ ਜਾਂਦਾ, ਅਸੀਂ ਉਹਦੀ ਮਦਦ ਕਰ ਦਿੰਦੇ ਆ ਇੱਥੋਂ। ਤੇ ਰਾਤ ਦਾ ਵੇਲਾ ਹੁੰਦਾ ਕਿਉਂਕਿ ਦੁਕਾਨਾਂ ਵੀ ਦੋਸਤੋ ਬੰਦ ਹੁੰਦੀਆਂ ਇੱਥੇ। ਤੇ ਇੱਥੇ ਅੱਜ ਸਾਡੇ ਬਾਈ ਨੇ ਨਾ ਸਾਡੀ ਮਦਦ ਕੀਤੀ ਹੈ ਤੇ ਬਾਈ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਰਾਤ ਦਾ ਵੇਲਾ ਸੀਗਾ, ਸਿੰਘਾਂ ਵਾਲੇ ਤੋਂ ਵੀ ਅਸੀਂ ਕਾਫੀ ਵਾਟ ਗਾਂਹ ਲੰਘੇ ਆਏ ਸੀਗੇ ਤੇ ਗਾਂਹ ਸਾਨੂੰ ਬਾਘਾ ਪੁਰਾਣਾ ਵੀ ਜਾਣੀ ਕਿ ਗਿੱਲ ਵੀ ਸਾਨੂੰ ਦੂਰ ਪੈਂਦੇ ਸੀਗੇ ਇੱਥੋਂ। ਤੇ ਬਾਈ ਸਪੈਸ਼ਲ ਮੁੜ ਕੇ ਆ ਕੇ ਗਊਸ਼ਾਲਾ ਦਾ ਗੇਟ ਖੋਲ ਕੇ ਤੇ ਬਾਂਗਾਂ ਨੇ ਸਾਡੀ ਇੱਥੇ ਅੱਜ ਮਦਦ ਕੀਤੀ ਆ ਦੋਸਤੋ। ਤੇ ਬਾਈ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਚਲੋ ਬਾਈਆਂ ਦੇ ਮੋਟਰਸਾਈਕਲ ਦੇ ਵਿੱਚ ਮੁਸ਼ਕਲ ਪੈ ਗਈ ਸੀਗੀ, ਤੋ ਅਸੀਂ ਸੇਵਾਦਾਰ ਆ ਗਊਸ਼ਾਲਾ ਤੇ ਮਹਾਰਾਜ ਕਰਵਾਈ ਜਾਂਦਾ। ਕੋਸ਼ਿਸ਼ ਹੁੰਦੀ ਆ ਵੀ ਕਿ ਅਸੀਂ ਕਿਸੇ ਦੀ ਹੈਲਪ ਕਰ ਸਕੀਏ, ਤੋ ਆਪ ਨੂੰ ਵੀ ਸਕੂਨ ਮਹਿਸੂਸ ਹੁੰਦਾ ਵੀ ਹੈਲਪ ਹੋ ਗਈ ਬਾਈ। ਚਲੋ ਆਪਦੇ ਭੈਣ ਭਰਾ ਸਾਰੇ ਤੁਰੇ ਫਿਰਦੇ ਆ, ਸਮਾਂ ਮਾੜਾ ਏ, ਤੋ ਮਾੜੇ ਸਮੇਂ ਦੇ ਵਿੱਚ ਐਂ ਹੁੰਦਾ ਵੀ ਕਿਸੇ ਦੇ ਕੰਮ ਆ ਸਕੀਏ, ਤੋ ਮਹਾਰਾਜ ਕਰਵਾਈ ਜਾਂਦਾ ਜੀ, ਅਸੀਂ ਕਰੀ ਜਾਂਦੇ ਆ। ਮਹਾਰਾਜ ਸਭ ਦਾ ਹੀ ਭਲਾ ਕਰੇ। ਬਾਈਆਂ ਦਾ ਵੀ ਧੰਨਵਾਦ। ਚਲੋ ਬਾਈ ਹੁਣ ਆਪਦੇ ਠੀਕ ਠਾਕ ਪਹੁੰਚ ਜਾਣਗੇ, ਹਨਾ?
ਧੰਨਵਾਦ ਤੁਹਾਡਾ ਜੀ ਬਹੁਤ ਬਹੁਤ। ਜੀ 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 ਜੀ।
ਹਾਂ, ਨੌ ਕੁ ਵਜੇ ਤੱਕ ਤਕਰੀਬਨ ਆਪਾਂ ਇੱਥੇ ਰਾਤ ਦੇ ਹੁੰਨੇ ਆ। ਕੋਈ ਵੀ ਉਸ ਸਮੇਂ ਦੇ ਵਿੱਚ ਸਵੇਰ ਤੋਂ ਲੈ ਕੇ ਨੌ ਵਜੇ ਤੱਕ ਕੋਈ ਵੀ ਇੱਥੋਂ ਆਪਣੇ ਗਊਸ਼ਾਲਾ ਤੋਂ ਸਿੰਘਾਂ ਵਾਲੇ ਦੇ ਵਿਚਕਾਰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤੇ ਅਸੀਂ ਸੇਵਾ ਦੇ ਵਿੱਚ ਮੌਜੂਦ ਹਾਂ। ਤੋਂ ਮਹਾਰਾਜ ਕਰਵਾ ਰਿਹਾ ਸੇਵਾ ਹੀ ਅਸੀਂ ਕਰ ਰਹੇ ਹਾਂ। ਤੇ ਬੇਝਿਜਕ ਹੋ ਕੇ ਗਊਸ਼ਾਲਾ ਦੇ ਵਿੱਚ ਸੇਵਾਦਾਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਆ, ਹਨਾ, ਮਸ਼ੀਨਰੀ ਨੂੰ ਲੈ ਕੇ, ਕੋਈ ਤੇਲ ਨੂੰ ਲੈ ਕੇ, ਕੋਈ ਵੀ ਆ, ਤੋਂ ਬੇਝਿਜਕ ਹੋ ਕੇ ਆ ਸਕਦਾ।
ਜੀ। ਜੀ ਜੀ।
ਮਹਾਰਾਜ ਦੀ ਅਪਾਰ ਕਿਰਪਾ।